ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ ਇੱਕ, ਅਨਾਰ ਖਾਣ ਨਾਲ ਰੰਗ ਲਾਲ ਹੋ ਜਾਂਦਾ ਹੈ। ਨੰਬਰ ਦੋ, ਹਲਦੀ ਦਾ ਇਸਤੇਮਾਲ ਚਿਹਰੇ ਨੂੰ ਜਵਾਨ ਰੱਖਦਾ ਹੈ। ਐਸੇ ਲਗਾਤਾਰ ਇਸਤੇਮਾਲ ਨਾਲ ਤੁਸੀਂ ਜਵਾਨ ਲੱਗਣ ਲੱਗ ਜਾਂਦੇ ਹੋ। ਨੰਬਰ ਤਿੰਨ, ਰਾਤ ਨੂੰ ਦੇਸੀ ਸ਼ਹਿਦ ਤੇ ਅੰਜੀਰ ਖਾਣ ਨਾਲ ਇਨਸਾਨ ਛੇਤੀ ਬੁੱਢਾ ਨਹੀਂ ਹੁੰਦਾ। ਨੰਬਰ ਚਾਰ, ਖਰਬੂਜੇ ਦੇ ਬੀਜ ਘਿਸ ਕੇ ਜੇਕਰ ਚਬਾਉਣ ਨਾਲ ਯਾਦਦਾਸ਼ਤ ਕਮਜ਼ੋਰ ਨਹੀਂ ਹੁੰਦੀ। ਨੰਬਰ ਪੰਜ, ਮੈਦੇ ਦੀ ਪ੍ਰੋਬਲਮ ਹੋਵੇ ਤਾਂ ਅਚਾਰ ਬਿਲਕੁਲ ਵੀ ਨਾ ਖਾਵੋ। ਨੰਬਰ ਛੇ, ਅੰਗੂਠੇ 'ਤੇ ਤੇਲ ਦੀ ਮਾਲਿਸ਼ ਕਰਨ ਨਾਲ ਅੱਖਾਂ ਦੀ ਰੌਸ਼ਨੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਨੰਬਰ ਸੱਤ, ਸੁੱਕੀ ਖੰਘ ਹੋਵੇ ਤਾਂ ਖਜੂਰ ਜ਼ਰੂਰ ਖਾਓ, ਇਹ ਖੰਘ ਠੀਕ ਕਰ ਦੇਵੇਗੀ। ਨੰਬਰ ਅੱਠ, ਖਾਣਾ ਤੋਂ ਬਾਅਦ ਪਾਣੀ ਕਦੇ ਵੀ ਨਾ ਪੀਵੋ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਹੈਜ਼ਾ ਹੋ ਸਕਦਾ ਹੈ। ਨੰਬਰ ਨੌ, ਖੂਨ ਦੀ ਕਮੀ ਹੋਵੇ ਤਾਂ ਕਿਸ਼ਮਿਸ਼ ਜ਼ਰੂਰ ਖਾਵੋ, ਖੂਨ ਦੀ ਕਮੀ ਪੂਰੀ ਹੋ ਜਾਵੇਗੀ। ਨੰਬਰ ਦਸ, ਖਾਣੇ ਦੇ ਨਾਲ ਨਾਲ ਪਾਣੀ ਪੀਣ ਨਾਲ ਤੁਹਾਡੇ ਹੱਥਾਂ ਪੈਰਾਂ ਦੇ ਨਹੁੰ ਕਮਜ਼ੋਰ ਹੋ ਜਾਂਦੇ ਹਨ ਤੇ ਆਪਣੇ ਆਪ ਹੀ ਟੁੱਟਣ ਲੱਗ ਜਾਂਦੇ ਹਨ। ਨੰਬਰ ਗਿਆਰਾਂ, ਕਿਸੇ ਇਨਸਾਨ ਨੂੰ ਰਵਾਉਣ ਤੋਂ ਪਹਿਲਾਂ ਇਹ ਸੋਚੋ, ਤੁਸੀਂ ਉਸ ਨੂੰ ਰਵਾ ਕੇ ਆਪ ਖੁਸ਼ ਨਹੀਂ ਰਹਿ ਸਕੋਗੇ। ਨੰਬਰ ਬਾਰਾਂ, ਜਦੋਂ ਸਮਾਂ ਇਨਸਾਨ ਨੂੰ ਬਦਲਣਾ ਸਿਖਾਉਂਦਾ ਹੈ ਤਾਂ ਸਿਰਫ ਇਨਸਾਨ ਵੀ ਸਮੇਂ ਨੂੰ ਬਦਲਣਾ ਸਿੱਖ ਹੀ ਲੈਂਦਾ ਹੈ। ਨੰਬਰ ਤੇਰਾਂ, ਇੱਥੇ ਲੋਕ ਆਪਣੀ ਗਲਤੀ ਨਹੀਂ ਮੰਨਦੇ, ਕਿਸੇ ਨੂੰ ਆਪਣਾ ਕਿਵੇਂ ਮੰਨਣਗੇ। ਨੰਬਰ ਚੌਦਾਂ, ਉਸ ਲਈ ਨਾ ਜੀਓ ਜੋ ਦੁਨੀਆ ਲਈ ਸੋਹਣਾ ਹੋਵੇ, ਉਸ ਦੇ ਲਈ ਜੀਓ ਜੋ ਤੁਹਾਡੀ ਦੁਨੀਆ ਨੂੰ ਸੋਹਣਾ ਬਣਾਵੇ। ਨੰਬਰ ਪੰਦਰਾਂ, ਲੰਬੀ ਜ਼ੁਬਾਨ ਇਨਸਾਨ ਨੂੰ ਛੋਟਾ ਕਰ ਦਿੰਦੀ ਹੈ। ਨੰਬਰ ਸੋਲਾਂ, ਕਿਸੇ ਮਹਾਨ ਵਿਅਕਤੀ ਨੇ ਠੀਕ ਹੀ ਕਿਹਾ ਸੀ ਕਿ ਜਦੋਂ ਕਿਤਾਬਾਂ ਸੜਕਾਂ ਦੇ ਕਿਨਾਰੇ ਵਿਕਣਗੀਆਂ ਤੇ ਜੁੱਤੀਆਂ ਸ਼ੀਸ਼ੇ ਦੇ ਸ਼ੋਅਰੂਮਾਂ ਵਿੱਚ ਵਿਕਣਗੀਆਂ, ਤਾਂ ਫਿਰ ਸਮਝ ਲੈਣਾ ਕਿ ਲੋਕਾਂ ਨੂੰ ਜੁੱਤੀਆਂ ਦੀ ਲੋੜ ਹੈ, ਗਿਆਨ ਦੀ ਨਹੀਂ। ਨੰਬਰ ਸਤਾਰਾਂ, ਜਿਹੜਾ ਇਨਸਾਨ ਸਿਰਫ ਆਪਣੇ ਆਪ ਨੂੰ ਖੁਸ਼ ਰੱਖਦਾ ਹੈ, ਉਸ ਦੀ ਜ਼ਿੰਦਗੀ ਬੇਕਾਰ ਹੈ। ਨੰਬਰ ਅਠਾਰਾਂ।
ਮੌਤ ਨਾਲ ਉਹ ਵੀ ਵੱਧ ਡਰਾਉਣੀ ਹੋ ਜਾਂਦੀ ਹੈ ਉਹ ਜ਼ਿੰਦਗੀ, ਜਦੋਂ ਪਿਆਰ ਦੇ ਵਿੱਚ ਹੀ ਪਿਆਰ ਦੀ ਭੀਖ ਮੰਗਣੀ ਪੈਂਦੀ ਹੈ। ਨੰਬਰ ਉੱਨੀ। ਆਂਡਿਆਂ ਦਾ ਉਬਲਿਆ ਪਾਣੀ ਬੇਕਾਰ ਨਾ ਕਰੋ, ਉਸ ਨੂੰ ਠੰਡਾ ਕਰਕੇ ਆਪਣਾ ਮੂੰਹ ਧੋ ਲਵੋ, ਮੂੰਹ 'ਤੇ ਝੁਰੜੀਆਂ ਗਾਇਬ ਹੋ ਜਾਣਗੀਆਂ। ਨੰਬਰ ਵੀਹ। ਕਿਸੇ ਮਹਾਨ ਵਿਅਕਤੀ ਨੇ ਠੀਕ ਹੀ ਕਿਹਾ ਸੀ ਕਿ ਜਦੋਂ ਕਿਤਾਬਾਂ ਸੜਕਾਂ ਦੇ ਕਿਨਾਰੇ ਵਿਕਣਗੀਆਂ ਤੇ ਜੁੱਤੀਆਂ ਸ਼ੀਸ਼ੇ ਦੇ ਸ਼ੋਅਰੂਮਾਂ ਵਿੱਚ ਵਿਕਣਗੀਆਂ, ਤਾਂ ਫਿਰ ਸਮਝ ਲੈਣਾ ਕਿ ਲੋਕਾਂ ਨੂੰ ਜੁੱਤੀਆਂ ਦੀ ਲੋੜ ਹੈ, ਗਿਆਨ ਦੀ ਨਹੀਂ। ਪਿਆਜ਼ ਕੱਟ ਕੇ ਅਗਲੇ ਦਿਨ ਲਈ ਨਾ ਰੱਖੋ, ਇਸ ਨਾਲ ਪੇਟ ਦੀਆਂ ਬਿਮਾਰੀਆਂ ਹੋ ਸਕਦੀਆਂ ਹਨ। ਨੰਬਰ ਬਾਈ। ਜ਼ਿੰਦਗੀ ਤੋਂ ਇਹੀ ਸਿੱਖਿਆ ਮੈਂ ਕਿ ਸਖਤ ਮਿਹਨਤ ਕਰੋ, ਰੁਕੋ ਨਾ, ਹਾਲਾਤ ਭਾਵੇਂ ਜਿਵੇਂ ਮਰਜ਼ੀ ਹੋਣ, ਪਰ ਰੱਬ ਤੋਂ ਬਿਨਾਂ ਕਿਸੇ ਦੇ ਅੱਗੇ ਝੁਕੋ ਨਾ। ਨੰਬਰ ਤੇਈ। ਸਾਰੇ ਦਿਨ ਦੀ ਥਕਾਵਟ ਦੂਰ ਕਰਨ ਲਈ ਛੋਟੀ ਇਲਾਇਚੀ ਗਰਮ ਪਾਣੀ ਵਿੱਚ ਪਾ ਕੇ ਪੀ ਲਓ, ਤੁਹਾਡੀ ਥਕਾਵਟ ਦੂਰ ਹੋ ਜਾਵੇਗੀ। ਨੰਬਰ ਚੌਵੀ। ਉਚਾਈ ਹਾਸਿਲ ਕਰਨ ਲਈ ਬਾਜ਼ ਬਣੋ, ਧੋਖੇਬਾਜ਼ ਨਹੀਂ। ਨੰਬਰ ਪੱਚੀ। ਨਿੰਬੂ ਪਾਣੀ ਹਰ ਰੋਜ਼ ਪੀਣ ਨਾਲ ਪੇਟ ਦੀ ਚਰਬੀ ਘਟਣ ਲੱਗ ਜਾਂਦੀ ਹੈ। ਨੰਬਰ ਛੱਬੀ। ਸੁਪਨੇ, ਇੱਛਾਵਾਂ ਤੇ ਲੋਕ ਘੱਟ ਹੀ ਹੋਣ ਤਾਂ ਹੀ ਬਿਹਤਰ ਹੈ। ਨੰਬਰ ਸਤਾਈ। ਜੇ ਸੇਬ ਖੂਨ ਨੂੰ ਕਦੇ ਵੀ ਜੰਮਣ ਨਹੀਂ ਦਿੰਦਾ। ਨੰਬਰ ਅਠਾਈ। ਜਿੰਨੀ ਕੋਸ਼ਿਸ਼ ਅਸੀਂ ਚੰਗੇ ਦਿਖਣ ਦੀ ਕਰਦੇ ਹਾਂ, ਜੇਕਰ ਉਨੀ ਹੀ ਕੋਸ਼ਿਸ਼ ਅਸੀਂ ਚੰਗੇ ਬਣਨ ਦੀ ਕਰੀਏ ਤਾਂ ਸਾਡੀ ਜ਼ਿੰਦਗੀ ਬਿਹਤਰ ਹੋ ਜਾਵੇਗੀ। ਨੰਬਰ ਉਨੱਤੀ। ਕੇਲਾ ਹੱਡੀਆਂ ਨੂੰ ਮਜ਼ਬੂਤ ਰੱਖਦਾ ਹੈ। ਨੰਬਰ ਤੀਹ। ਮੈਨੂੰ ਕਿਸੇ ਨਾਲ ਦਿਲ ਲਗਾਉਣ ਦੀ ਕੋਈ ਇੱਛਾ ਤਾਂ ਨਹੀਂ ਸੀ, ਪਰ ਤਕਦੀਰ ਵਿੱਚ ਦਰਦ ਲਿਖਿਆ ਸੀ ਤਾਂ ਮੁਹੱਬਤ ਕਿਵੇਂ ਨਾ ਹੁੰਦੀ, ਹਾਲ ਪੁੱਛਣ ਨਾਲ ਕਿਹੜਾ ਹਾਲ ਠੀਕ ਹੋ ਜਾਂਦਾ। ਨੰਬਰ ਇਕੱਤੀ। ਹਰੀ ਚਾਹ ਪੀਣ ਨਾਲ ਪੇਟ ਦੀ ਚਰਬੀ ਬਹੁਤ ਛੇਤੀ ਘਟਦੀ ਹੈ। ਨੰਬਰ ਬੱਤੀ। ਕੁਝ ਲੋਕ ਅੱਖਾਂ ਵਿੱਚੋਂ ਦਰਦ ਨੂੰ ਵਹਾ ਦਿੰਦੇ ਨੇ ਤੇ ਕੁਝ ਲੋਕਾਂ ਦੇ ਹਾਸਿਆਂ ਵਿੱਚ ਵੀ ਦਰਦ ਲੁਕਿਆ ਹੁੰਦਾ ਹੈ। ਨੰਬਰ ਤੇਤੀ। ਆਲੂ ਖਾਣ ਨਾਲ ਵਜ਼ਨ ਬਹੁਤ ਛੇਤੀ ਵਧਣ ਲੱਗ ਜਾਂਦਾ ਹੈ। ਨੰਬਰ ਚੌਂਤੀ, ਜਦੋਂ ਸਮਾਂ ਮਿਲੇ ਤਾਂ ਮਨ ਦੀ ਗੱਲ ਕਹਿ ਦਿਆ ਕਰੋ। ਅਕਸਰ ਖਾਮੋਸ਼ ਰਿਸ਼ਤੇ ਜ਼ਿਆਦਾ ਦਿਨਾਂ ਤੱਕ ਜ਼ਿੰਦਾ ਨਹੀਂ ਰਹਿੰਦੇ। ਨੰਬਰ ਪੈਂਤੀ, ਗਰਮ ਰੋਟੀ ਨਾਲ ਕਦੇ ਵੀ ਸਾਨੂੰ ਦਹੀਂ ਨਹੀਂ ਖਾਣਾ ਚਾਹੀਦਾ, ਸਾਡੀ ਸਿਹਤ ਲਈ ਬਿਲਕੁਲ ਵੀ ਸਹੀ ਨਹੀਂ ਹੈ। ਨੰਬਰ ਛੱਤੀ, ਜ਼ਿੰਦਗੀ ਬਹੁਤ ਸੌਖੀ ਹੋ ਜਾਂਦੀ ਜਦੋਂ ਪਰਖਣ ਵਾਲੇ ਨਹੀਂ ਸਗੋਂ ਸਮਝਣ ਵਾਲੇ ਮਿਲ ਜਾਂਦੇ ਨੇ। ਨੰਬਰ ਸੈਂਤੀ, ਗਰਮੀ ਵਿੱਚ ਘੜੇ ਦਾ ਪਾਣੀ ਪੀਣਾ ਚਾਹੀਦਾ ਹੈ। ਇਸ ਨਾਲ ਪਸੀਨਾ ਘੱਟ ਆਉਂਦਾ ਹੈ ਤੇ ਸਰੀਰ ਵੀ ਠੰਡਾ ਰਹਿੰਦਾ ਹੈ। ਨੰਬਰ ਅਠੱਤੀ, ਹਰ ਵਾਰ ਇਨਸਾਨ ਬੁਰਾ ਨਹੀਂ ਹੁੰਦਾ, ਕਦੇ-ਕਦੇ ਉਸਦਾ ਸਮਾਂ ਹੀ ਬੁਰਾ ਹੁੰਦਾ ਹੈ। ਕਿਸੇ ਨੂੰ ਗਲਤ ਸਮਝਣ ਤੋਂ ਪਹਿਲਾਂ ਉਸ ਦੇ ਹਾਲਾਤ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਨੰਬਰ ਉਨਤਾਲੀ, ਕਮਜ਼ੋਰੀ ਮਹਿਸੂਸ ਹੁੰਦੀ ਹੋਵੇ ਤਾਂ ਦੁੱਧ ਵਿੱਚ ਖਜੂਰਾਂ ਉਬਾਲ ਉਬਾਲ ਕੇ ਪੀ ਲਵੋ। ਨੰਬਰ ਚਾਲੀ, ਮੁਹੱਬ ਮਹੱਤਵ ਇਨਸਾਨ ਦਾ ਨਹੀਂ, ਉਸਦੇ ਸੁਭਾਅ ਦਾ ਹੁੰਦਾ ਹੈ। ਕਈ ਇੱਕ ਪਲ ਵਿੱਚ ਦਿਲ ਜਿੱਤ ਲੈਂਦੇ ਨੇ ਤੇ ਕਈ ਸਾਰੀ ਉਮਰ ਨਹੀਂ ਰਹਿ ਕੇ ਵੀ ਦਿਲ ਨਹੀਂ ਜਿੱਤ ਪਾਉਂਦੇ। ਨੰਬਰ ਇਕਤਾਲੀ, ਹਰੀਆਂ ਸਬਜ਼ੀਆਂ ਦਾ ਜ਼ਿਆਦਾ ਤੋਂ ਜ਼ਿਆਦਾ ਸੇਵਨ ਕਰੋ। ਨੰਬਰ ਬਿਆਲੀ, ਪੈਸਾ ਕੇਵਲ ਖੁਸ਼ ਕਰਨ ਦਾ ਸਾਧਨ ਹੈ। ਖੁ ਪੈਸੇ ਹੋਣ ਨਾਲ ਕਿਸੇ ਨੂੰ ਖੁਸ਼ੀ ਮਿਲੇ, ਇਹ ਜ਼ਰੂਰੀ ਨਹੀਂ ਹੁੰਦਾ। ਨੰਬਰ ਤਰਤਾਲੀ, ਮਿੱਠੀ ਲੱਸੀ ਪੀਣ ਨਾਲ ਸਰੀਰ ਦੀ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ। ਨੰਬਰ ਚੁਤਾਲੀ, ਸਮੱਸਿਆ ਉਨੀਆਂ ਸ਼ਕਤੀਸ਼ਾਲੀ ਨਹੀਂ ਹੁੰਦੀਆਂ ਜਿੰਨੀਆਂ ਅਸੀਂ ਉਹਨਾਂ ਨੂੰ ਮੰਨ ਲੈਂਦੇ ਹਾਂ। ਕਦੇ ਸੁਣਿਆ ਕਿ ਹਨੇਰੇ ਨੇ ਸਵੇਰ ਨਾ ਹੋਣ ਦਿੱਤੀ ਹੋਵੇ? ਨੰਬਰ ਪੰਤਾਲੀ, ਬਲੱਡ ਪ੍ਰੈਸ਼ਰ ਦਾ ਮਰੀਜ਼ ਆਲੂ ਬੁਖਾਰੇ ਦਾ ਸੇਵਨ ਜ਼ਰੂਰ ਕਰਿਆ ਕਰੇ। ਨੰਬਰ ਛਿਆਲੀ, ਚੰਗਾ ਇਨਸਾਨ ਸੌਰੀ ਵਿਵਹਾਰ ਉਸ ਕੀ ਕੀਮਤੀ ਚੀਜ਼ ਨੂੰ ਦਵਾ ਸਕਦਾ ਹੈ ਕਿ ਜੋ ਪੈਸਿਆਂ ਨਾਲ ਨਹੀਂ ਖਰੀਦੀ ਜਾ ਸਕੇ। ਨੰਬਰ ਸੰਤਾਲੀ, ਆੜੂ ਖਾਣ ਨਾਲ ਦਿਲ ਮਜ਼ਬੂਤ ਰਹਿੰਦਾ ਹੈ। ਨੰਬਰ ਅਠਤਾਲੀ, ਲੋਕਾਂ ਦੀਆਂ ਗੱਲਾਂ ਨੂੰ ਕਦੇ ਵੀ ਦਿਲ 'ਤੇ ਨਹੀਂ ਲੈਣਾ ਚਾਹੀਦਾ। ਇਹ ਲੋਕ ਤਾਂ ਅਮਰੂਦ ਖਰੀਦਣ ਸਮੇਂ ਵੀ ਪੁੱਛਦੇ ਨੇ ਕਿ ਇਹ ਮਿੱਠੇ ਤਾਂ ਹੈ ਨਾ, ਤੇ ਬਾਅਦ ਵਿੱਚ ਉਹਨਾਂ ਨੂੰ ਨਮਕ ਲਗਾ ਕੇ ਖਾਂਦੇ ਨੇ।
ਨੰਬਰ ਉਨਤਾਲੀ, ਜ਼ਿਆਦਾ ਬਰਫ਼ ਖਾਣ ਨਾਲ ਦਿਲ ਦਾ ਸੌਰੀ ਮੈਦਾ ਕਮਜ਼ੋਰ ਹੋ ਜਾਂਦਾ ਹੈ। ਨੰਬਰ ਪੰਜਾਹ, ਜਦੋਂ ਅਕਲ ਧੁੰਦਲੀ ਹੋ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਸਮਝਾਉਣ ਵਾਲਾ ਹੀ ਬੁਰਾ ਲੱਗਦਾ ਹੈ। ਨੰਬਰ ਇਕਵੰਜਾ, ਜ਼ਿਆਦਾ ਗਰਮ ਪਾਣੀ ਨਾਲ ਮੂੰਹ ਧੋਣ ਨਾਲ ਸਾਡੀ ਸਕਿਨ ਲੂਜ਼ ਹੋ ਜਾਂਦੀ ਹੈ। ਹਾਂਜੀ, ਵੀਡੀਓ ਬੋਲਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਅਤੇ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ।